ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Congress ਪਾਰਟੀ ਦੇ ਪ੍ਰਧਾਨ Raja Warring ਵੱਲੋਂ ਅੱਜ ਤੋਂ 10 ਦਿਨ ਪਹਿਲਾਂ ਇੱਕ ਬਿਆਨ ਦਿੱਤਾ ਗਿਆ ਸੀ। ਉਹਨਾਂ ਨੇ ਕਿਹਾ ਕਿ ਜੇਕਰ ਆਮ ਆਦਮੀ ਪਾਰਟੀ ਅਤੇ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਸਾਡੇ ਉੱਤੇ ਪ੍ਰੈਸ਼ਰ ਪਾਇਆ ਜਾਂਦਾ ਹੈ ਕਿ ਗੱਠਜੋੜ ਕਰ ਲਓ ਜਾਂ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਗੱਠਜੋੜ ਕੀਤਾ ਜਾਵੇਗਾ, ਤਾਂ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿਆਂਗਾ, ਮੈਂ ਦੂਰ ਚਲਾ ਜਾਵਾਂਗਾ ਸਿਆਸਤ ਤੋਂ। ਉਹ ਸਮਾਂ ਆ ਗਿਆ ਹੈ। Raja Warring ਆਪਣਾ ਅਸਤੀਫਾ ਦੇਣਗੇ ਕਿ ਸਵੇਰੇ ਕੋਈ ਕਾਨਫਰੰਸ ਕੀਤੀ ਜਾਵੇਗੀ? ਪਾਰਟੀ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ ਹਲਕਾ ਲੁਧਿਆਣਾ ਤੋਂ Raja Warring ਵੱਲੋਂ ਸਿਆਸੀ ਕਾਨਫਰੰਸ ਕਰਕੇ Congress ਪਾਰਟੀ ਨੂੰ ਅਲਵਿਦਾ ਕਿਹਾ ਜਾਵੇਗਾ ਕਿ ਅੱਜ ਰਾਤੋਂ ਰਾਤ ਈਮੇਲ ਜਾਂ ਭੇਜ ਦਿੱਤੀ ਜਾਵੇਗੀ Congress ਪਾਰਟੀ ਦੀ ਹਾਈ ਕਮਾਂਡ ਨੂੰ ਕਿ ਤੁਸੀਂ ਵਾਰ-ਵਾਰ ਸਮਝੌਤੇ ਕਰਦੇ ਹੋ, ਗਠਬੰਧਨ ਕਰਦੇ ਹੋ ਦੂਸਰੀਆਂ ਪਾਰਟੀਆਂ ਨਾਲ, ਖਾਸ ਕਰਕੇ ਆਮ ਆਦਮੀ ਪਾਰਟੀ ਨਾਲ, ਕਿਉਂਕਿ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਯਾਨੀ ਕਿ ਛਿੱਕੇ ਟੰਗੇ ਹੋਏ ਨੇ, Congress ਪਾਰਟੀ ਦੇ ਵਿਧਾਇਕ ਅਤੇ ਸਾਂਸਦ ਬੋਲਣ ਨਹੀਂ ਦਿੱਤਾ ਜਾਂਦਾ, ਪਲਟਵਾਰ ਕੀਤੇ ਜਾਂਦੇ ਨੇ, ਸੀਬੀਆਈ ਦੀ ਜਾਂਚ ਹੋ ਰਹੀ ਹੈ। ਜਿਵੇਂ ਅੱਜ ਰਾਣਾ ਗੁਰਜੀਤ ਸਿੰਘ ਦੇ ਘਰ ਦੇ ਵਿੱਚ 5:30 ਵਜੇ ਸੀਬੀਆਈ ਵੱਲੋਂ ਰੇਡ ਮਾਰੀ ਗਈ, ਚੰਡੀਗੜ੍ਹ ਦੇ ਵਿੱਚ ਰੇਡ ਮਾਰੀ ਗਈ, ਯਾਨੀ ਕਿ ਸਾਰਾ ਤਾਣਾ ਬਾਣਾ ਬੁਣਿਆ ਜਾ ਰਿਹਾ ਹੈ। ਇਧਰ Raja Warring ਨੇ ਕਿਹਾ ਸੀ ਕਿ ਜੇਕਰ ਸਾਡੇ ਉੱਤੇ ਦਬਾਅ ਪਾਇਆ ਜਾਵੇਗਾ Congress ਦੀ ਹਾਈ ਕਮਾਂਡ ਵੱਲੋਂ ਕਿ ਤੁਸੀਂ ਆਮ ਆਦਮੀ ਪਾਰਟੀ ਨਾਲ ਗਠਬੰਧਨ ਕਰੋ ਜਾਂ ਦਿੱਲੀ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ ਉਧਰ ਜੇਕਰ ਗਠਬੰਧਨ ਕੀਤਾ ਜਾਂਦਾ ਹੈ, ਤਾਂ ਮੈਂ ਸਿਆਸਤ ਤੋਂ ਕੋਹਾਂ ਦੂਰ ਚਲਾ ਜਾਵਾਂਗਾ। ਮਾਈਲਸ ਐਂਡ ਸਮਾਈਲਸ ਦੀ ਗੱਲ ਕੀਤੀ ਸੀ, ਲੇਕਿਨ Raja Warring ਵੱਲੋਂ ਅਸਤੀਫਾ ਦਿੱਤਾ ਜਾਵੇਗਾ, ਕਿਉਂਕਿ ਅੱਜ ਜਿਹੜੇ ਪਾਰਟੀ ਦੇ ਕਰਤਾ ਧਰਤਾ ਨੇ, ਹਾਈ ਕਮਾਂਡ ਨੇ ਵੱਡਾ ਫੈਸਲਾ ਲੈ ਲਿਆ ਹੈ। ਉਹਨਾਂ ਨੇ ਕਿਹਾ ਕਿ ਲੋੜ ਪਈ ਤਾਂ ਅਸੀਂ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਆਮ ਆਦਮੀ ਪਾਰਟੀ ਨਾਲ ਗਠਬੰਧਨ ਕਰਾਂਗੇ। ਜੇਕਰ ਸਾਡੇ ਕੋਲ 50-50 ਸੀਟਾਂ ਹੋਈਆਂ ਜਾਂ ਆਮ ਆਦਮੀ ਪਾਰਟੀ ਕੋਲ ਤਿੰਨ ਚਾਰ ਸੀਟਾਂ ਘਟਦੀਆਂ ਹੋਈਆਂ, ਤਾਂ ਜਿਹੜੀਆਂ ਸਾਡੇ ਵੱਲੋਂ ਸੀਟਾਂ ਜਿੱਤੀਆਂ ਹੋਣਗੀਆਂ, ਉਹ ਅਸੀਂ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾ ਦੇਵਾਂਗੇ। ਯਾਨੀ ਕਿ Congress ਅਤੇ ਆਮ ਆਦਮੀ ਪਾਰਟੀ ਇਕੱਠੇ ਹੋ ਜਾਣਗੇ। ਕੀ ਹੁਣ Raja Warring ਅਸਤੀਫਾ ਦੇਣਗੇ? ਕਦੋਂ ਛੱਡਣਗੇ? ਕਿਉਂਕਿ ਹੁਣ ਤਾਂ ਹਾਈ ਕਮਾਨ ਦੀ ਮੰਨਣੀ ਪੈਣੀ ਹੈ। ਕਹਿੰਦਾ ਸੀ ਮੈਂ ਸਿੱਧਾ ਹਾਈ ਕਮਾਨ ਦੇ ਨਾਲ ਹੋਵਾਂਗਾ ਕਿ ਅਜਿਹੇ ਫੈਸਲਿਆਂ ਤੇ ਅਸੀਂ ਬਿਲਕੁਲ ਸਹਿਮਤ ਨਹੀਂ ਹਾਂ, ਮੈਂ ਕੋਹਾਂ ਦੂਰ ਚਲਾ ਜਾਵਾਂਗਾ ਸਿਆਸਤ ਤੋਂ, ਸਿਆਸਤ ਛੱਡ ਦਿਆਂਗਾ। ਸਾਡੇ ਵੱਲੋਂ ਗਰਾਊਂਡ ਬਣਾਏ ਜਾਂਦੇ ਨੇ ਅਤੇ ਤੁਹਾਡੇ ਵੱਲੋਂ ਉਤਲੇ ਪੱਧਰ ਤੇ ਸਮਝੌਤੇ ਕਰ ਲਏ ਜਾਂਦੇ ਨੇ। ਧੰਨਵਾਦ।